ਸਤਿ ਸ਼੍ਰੀ ਅਕਾਲ, Punjabi Daak ਪੰਜ ਦੇਖ ਰਹੇ ਹੋ ਤੁਸੀਂ ਤੇ ਮੈਂ ਅਜੇ ਬਿੱਲਾ। sunanda sharma ਤੇ pinky dhaliwal ਹੋਰਾਂ ਦੀ ਕਾਫੀ ਜ਼ਿਆਦਾ controversy ਨੇ ਕਾਫੀ ਜ਼ਿਆਦਾ ਸੁਰਖੀਆਂ ਬਟੋਰੀਆਂ ਸੀਗੀਆਂ, ਜਿਸ ਤੋਂ ਬਾਅਦ pinky dhaliwal ਹੋਰਾਂ ਦੀ ਕਾਫੀ ਜ਼ਿਆਦਾ ਚਰਚਾ ਲੋਕਾਂ ਦੇ ਵਿੱਚ ਹੋਣ ਲੱਗੀ ਸੀ। ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨ ਉਹਨਾਂ ਦੇ ਘਰ ਦੇ ਬਾਹਰ ਦੇ ਵਿੱਚ ਫਾਇਰਿੰਗ ਹੋਈ ਹੈ। ਦੋ ਅਣਪਛਾਤੇ ਲੋਕਾਂ ਦੇ ਵੱਲੋਂ ਇਕਹੱਤਰ ਸੈਕਟਰ ਦੇ ਵਿੱਚ ਉਹਨਾਂ ਦੇ ਘਰ ਦੇ ਮੌਜੂਦ ਘਰ ਦੇ ਬਾਹਰ ਦੋ ਰਾਉਂਡ ਫਾਇਰਿੰਗ ਕੀਤੀ ਗਈ ਹੈ, ਜਿਸ ਤੋਂ ਬਾਅਦ ਕਾਫੀ ਜ਼ਿਆਦਾ ਜਿਹੜੀਆਂ ਸੁਰਖੀਆਂ ਨੇ ਚੱਲਦੀਆਂ ਨਜ਼ਰ ਆ ਰਹੀਆਂ ਨੇ। ਹਰਮਨਦੀਪ ਸਿੰਘ ਹੰਸ ਉੱਥੇ ਆਪਣੀ ਟੀਮ ਦੇ ਨਾਲ ਪਹੁੰਚੇ, ਜਿਸ ਤੋਂ ਬਾਅਦ ਉਹਨਾਂ ਨੇ ਜਾਇਜ਼ਾ ਕੀਤਾ ਤੇ ਉੱਥੇ ਪਤਾ ਲੱਗਿਆ ਕਿ ਕਾਫੀ ਜ਼ਿਆਦਾ ਫਾਇਰਿੰਗ ਹੋਈ ਹੈ ਜੀ pinky dhaliwal ਦੇ ਘਰ ਦੇ ਬਾਹਰ। pinky dhaliwal ਆਖਰਕਾਰ ਕੌਣ ਹੈ? pinky dhaliwal sunanda sharma ਦੇ ਨਾਲ ਇੱਕ controversy ਤੋਂ ਬਾਅਦ ਕਾਫੀ ਜ਼ਿਆਦਾ ਸੁਰਖੀਆਂ ਦੇ ਵਿੱਚ ਨਜ਼ਰ ਆਏ ਸੀਗੇ। Punjabi Music ਇੰਡਸਟਰੀ ਦੇ ਵਿੱਚ ਪ੍ਰੋਡਿਊਸਰਸ ਦੇ ਤੌਰ ਦੇ ਉੱਤੇ ਉਹਨਾਂ ਦਾ ਕਾਫੀ ਜ਼ਿਆਦਾ ਵੱਡਾ ਨਾਮ ਹੈ, ਜਿਸ ਤੋਂ ਬਾਅਦ pinky dhaliwal ਦੇ ਉੱਤੇ ਕਾਫੀ ਜ਼ਿਆਦਾ ਸਿੰਗਰਾਂ ਦੇ ਵੱਲੋਂ ਵੀ ਧੋਖਾਧੜੀ ਦੇ ਜਿਹੜੇ ਆਰੋਪ ਲਗਾਏ ਗਏ ਨੇ, ਜਿਸ ਤੋਂ ਬਾਅਦ pinky dhaliwal ਕਾਫੀ ਜ਼ਿਆਦਾ ਸੁਰਖੀਆਂ ਦੇ ਵਿੱਚ ਨਜ਼ਰ ਆਉਂਦੇ ਨੇ। ਤੁਹਾਨੂੰ ਦੱਸ ਦਈਏ ਕਿ ਉਹਨਾਂ ਦੇ ਘਰ ਦੇ ਬਾਹਰ ਇਕਹੱਤਰ ਸੈਕਟਰ ਦੇ ਬਾਹਰ ਉਹਨਾਂ ਦਾ ਘਰ ਹੈ ਜੀ। ਇਕਹੱਤਰ ਸੈਕਟਰ ਦੇ ਵਿੱਚ ਦੋ ਅਣਪਛਾਤੀ ਲੋਕਾਂ ਦੇ ਵੱਲੋਂ ਘਰ ਦੇ ਬਾਹਰ ਫਾਇਰਿੰਗ ਕੀਤੀ ਜਾਂਦੀ ਹੈ। ਬੀਤੇ ਦਿਨ ਦੇ ਵਿੱਚ ਮੌਸਮ ਕਾਫੀ ਜ਼ਿਆਦਾ ਖਰਾਬ ਸੀਗਾ ਤੇ ਮੀਂਹ ਵਗੈਰਾ ਵੀ ਪੜ ਰਿਹਾ ਸੀਗਾ, ਜਿਸ ਤੋਂ ਬਾਅਦ ਦੋ ਅਣਪਛਾਤੇ ਲੋਕ ਪਹਿਲਾਂ ਤਾਂ ਤੁਰ ਫਿਰ ਕੇ ਆਉਂਦੇ ਨੇ। ਸੀਸੀਟੀਵੀ ਕੈਮਰੇ ਦੇ ਵਿੱਚ ਇਹ ਫੁਟੇਜ ਜਿਹੜੀ ਹੈ ਰਿਕਾਰਡ ਵੀ ਹੋਈ ਹੈ, ਜਿਸ ਤੋਂ ਬਾਅਦ ਹਰਮਨਦੀਪ ਸਿੰਘ ਜਿਹੜੇ ਉੱਥੇ ਦੇ ਪੁਲਿਸ ਅਫਸਰ ਨੇ ਉਹ ਉੱਥੇ ਪਹੁੰਚੇ ਆਪਣੀ ਟੀਮ ਦੇ ਨਾਲ ਤੇ ਪੁੱਛਗਿੱਛ ਉੱਥੇ ਲੋਕਾਂ ਦੇ ਨਾਲ ਚੱਲ ਰਹੀ ਹੈ। ਇਕਹੱਤਰ ਸੈਕਟਰ ਦੇ ਵਿੱਚ ਜਿੱਥੇ ਉਹਨਾਂ ਦਾ ਘਰ ਹੈ, ਇਹ ਕੋਈ ਆਮ ਇਲਾਕਾ ਨਹੀਂ ਹੈ ਜੀ। ਇੱਥੇ ਕਾਫੀ ਜ਼ਿਆਦਾ ਜਿਹੜੇ ਪੋਲੀਟੀਸ਼ੀਅਨਸ ਨੇ ਜਾਂ ਹੋਰ ਵੀ ਕਾਫੀ ਵੱਡੇ ਨਾਮੀ ਸਿੰਗਰ ਕਹਿ ਸਕਦੇ ਹੋ, ਨਾਮੀ ਪ੍ਰੋਡਿਊਸਰਸ ਕਹਿ ਸਕਦੇ ਹੋ ਜਾਂ ਕਾਫੀ ਨਾਮੀ ਲੋਕ ਨੇ, ਉਹ ਇਸ ਸੁਸਾਇਟੀ ਦੇ ਵਿੱਚ ਰਹਿੰਦੇ ਨੇ। ਇਸ ਤੋਂ ਬਾਅਦ ਪੁਲਿਸ ਕਰਮੀ ਉੱਥੇ ਪਹੁੰਚ ਗਏ ਨੇ। ਪੁਲਿਸ ਕਾਫੀ ਜ਼ਿਆਦਾ ਚੌਂਕਣ ਦੇ ਵਿੱਚ ਆ ਚੁੱਕੀ ਹੈ ਉੱਥੇ ਤੇ ਜਿਸ ਤੋਂ ਬਾਅਦ ਪਤਾ ਲੱਗਿਆ ਕਿ ਦੋ ਅਣਪਛਾਤੇ ਲੋਕਾਂ ਦੇ ਵੱਲੋਂ pinky dhaliwal ਦੇ ਘਰ ਦੇ ਬਾਹਰ ਫਾਇਰਿੰਗ ਕੀਤੀ ਜਾਂਦੀ ਹੈ। sunanda sharma ਕਾਕਾ ਹੋਰਾਂ ਦੇ ਨਾਲ ਕਾਫੀ ਜ਼ਿਆਦਾ ਜਿਹੜਾ ਇਹਨਾਂ ਦੀ controversy ਚੱਲੀ ਸੀ pinky dhaliwal ਹੋਰਾਂ ਦੇ ਉੱਤੇ ਤੇ ਕਾਫੀ ਜ਼ਿਆਦਾ ਜਿਹੜੇ ਸਿੰਗਰ ਸੀਗੇ ਉਹ ਇਹਨਾਂ ਦੇ ਖਿਲਾਫ ਆ ਕੇ ਬੋਲਣ ਲੱਗ ਪਏ ਸੀਗੇ। ਇੱਕ ਵਾਰ ਤੇ ਸ਼੍ਰੀ ਬਰਾੜ ਹੋਰਾਂ ਨੇ ਵੀ ਕਾਫੀ ਕੁਝ ਬੋਲਿਆ। ਉਸ ਤੋਂ ਬਾਅਦ pinky dhaliwal ਹੋਰਾਂ ਦੇ ਉੱਤੇ ਕਾਕਾ ਤੇ sunanda sharma ਦੇ ਵੱਲੋਂ ਕਾਫੀ ਜ਼ਿਆਦਾ ਜਿਹੜੇ ਗੰਭੀਰ ਇਲਜ਼ਾਮ ਵੀ ਲਗਾਏ ਗਏ ਤੇ ਹੁਣ ਉਸ ਤੋਂ ਬਾਅਦ ਕੱਲ ਬੀਤੇ ਦਿਨ ਦੇ ਵਿੱਚ ਉਹਨਾਂ ਦੇ ਘਰ ਦੇ ਬਾਹਰ ਫਾਇਰਿੰਗ ਹੁੰਦੀ ਹੈ। ਸੁੱਖ ਦੀ ਗੱਲ ਇਹ ਹੈ ਕਿ pinky dhaliwal ਦੇ ਘਰ ਦੇ ਬਾਹਰ ਜਦੋਂ ਫਾਇਰਿੰਗ ਹੁੰਦੀ ਹੈ ਤਾਂ ਉਹ ਘਰ ਦੇ ਵਿੱਚ ਮੌਜੂਦ ਨਹੀਂ ਸੀਗੇ। ਤੁਹਾਨੂੰ ਕੀ ਲੱਗਦਾ ਕਿ ਇਹ ਫਾਇਰਿੰਗ ਕਰਨ ਦਾ ਕੀ ਇਰਾਦਾ ਹੋ ਸਕਦਾ ਉਹਨਾਂ ਦਾ ਪਿੱਛੇ ਦਾ? ਸਾਨੂੰ ਜਰੂਰ ਕਮੈਂਟ ਬਾਕਸਾਂ ਦੇ ਵਿੱਚ ਦੱਸੋ। ਅੱਗੇ ਦੀਆਂ ਵੱਡੀਆਂ ਤੇ ਤਾਜ਼ਾ ਅਪਡੇਟਸ ਦੇਖਣ ਦੇ ਲਈ ਵੇਖਦੇ ਰਹੋ Punjabi Daak ਪੰਜ। ਧੰਨਵਾਦ, ਸਤਿ ਸ਼੍ਰੀ ਅਕਾਲ।